ਅਸੀਂ ਬੱਚੇ ਹਾਂ, ਅਸੀਂ ਇਸ ਪੰਜਾਬ ਦੇ ਬੱਚੇ ਹਾਂ, ਸਾਨੂੰ ਕੋਈ ਇਸ ਚੀਜ਼ ਦੀ ਜ਼ਿਆਦਾ ਨੌਲੇਜ ਨਹੀਂ ਹੈਗੀ। ਅਤੇ ਅਸੀਂ ਪੰਜ ਕਰੋੜ ਰੁਪਇਆ, ਮੈਂ, ਮੇਰਾ ਭਰਾ ਸਿਮਰਨ, ਠੀਕ ਆ, ਅਸੀਂ ਆਪਦੀ ਟੀਮ ਆ ਸਾਡੀ, ਇਹ ਰੂਪਾ ਸੁਹਾਣਾ, ਠੀਕ ਆ, ਸਾਰੇ ਸਾਡੇ ਭਰਾ ਜਿਹੜੇ ਆ ਪੀੜਤ ਪਰਿਵਾਰ ਨੇ, ਉਹਨਾਂ ਨੂੰ ਆਪਾਂ ਉਹਨਾਂ ਦੀ ਸੇਵਾ ਕਰਨੀ ਕਰਨੀ ਆ, ਇਹਦੇ ਵਿੱਚ ਕੋਈ ਦੋ ਰਾਏ ਵਾਲੀ ਗੱਲ ਨਹੀਂ। ਟਰੈਕਟਰਾਂ ਦੀ ਆਪਾਂ ਅਲੱਗਾ ਕਰ ਦਿੰਦੇ ਹਾਂ, ਠੀਕ ਆ। ਮੈਂ ਕਿਹਾ ਵੀ ਅਲੱਗਾ ਕਰ ਲੈਂਦੇ ਹਾਂ। ਫਿਰ ਮੈਂ ਕਿਹਾ ਵੀ ਮੈਂ ਦਸਾਂ ਸਾਲਾਂ 'ਚ ਜਿੰਨੇ ਆਪਦੇ ਯਾਰ ਖੱਟੇ ਨੇ, because N R Is ਇੱਥੇ ਇੰਡੀਆ 'ਚ ਸਾਰੇ ਤਕੜਿਆਂ ਘਰਾਂ ਤੋਂ ਨੇ, ਤਕੜੇ ਸਹਿੰਦੇ ਨੇ, ਅਤੇ ਸਾਰੇ ਜੇ ਸੇਵਾ ਨਿਭਾ ਜਾਣਗੇ ਕੋਈ ਵੱਡੀ ਗੱਲ ਨਹੀਂ। ਮਨਜਿੰਦਰ ਸਰਸੇ ਭਾਜੀ ਨੇ ਮੇਰਾ ਆਹ ਚੀਜ਼ ਦੇਖਿਆ ਨਾ, ਨਿਊਜ਼ 'ਤੇ ਵੇਖਿਆ ਹੋਣਾ, ਭਾਜੀ ਦਾ ਮੈਨੂੰ ਫੋਨ ਆਇਆ, ਭਾਜੀ ਕਹਿੰਦੇ ਮਨਕੀਰਤ ਪੰਜਾਹ ਟਰੈਕਟਰ ਮੇਰੇ ਵੱਲੋਂ। ਸੋ ਮੈਂ ਕਹਿੰਦਾ ਜੀ ਹੌਸਲਾ ਹੁੰਦਲ ਸਾਹਿਬ, ਐਡਾ ਪਹਾੜ ਜਿੱਡਾ ਹੌਸਲਾ ਹੋ ਗਿਆ, ਦੱਬਦੇ ਹੀ ਨਹੀਂ।
ਹਾਂਜੀ,
ਤੁਸੀਂ ਕੱਲ੍ਹ ਉਹ ਬਜ਼ੁਰਗ ਮਾਤਾ ਦੱਸੀ ਸੀ ਬਾਪੂ, ਮੇਰਾ ਤਾਂ ਨਾ ਮੇਰਾ ਮੈਂ ਤਾਂ ਉਹਨਾਂ ਨੂੰ ਪਿੰਡ ਮੈਂ ਮੈਂ ਤਾਂ ਮੈਂ ਮੈਂ ਨਾ ਮੈਂ ਘਰੇ ਵੀ ਫੋਨ ਕਰਤਾ, ਮੈਂ ਮੰਮੀ ਨੂੰ ਆਖਿਆ, ਮੈਂ ਮੰਮੀ ਆਪਾਂ, ਮੈਂ ਕਿਹਾ ਆਪਾਂ ਕੋਈ ਬਜ਼ੁਰਗ ਮਾਂ ਬੇਬੇ ਬਾਪੂ ਆ, ਮੈਂ ਲੈ ਕੇ ਆਉਣਾ ਹਨਾ।
ਰੋਣ ਆ ਗਿਆ ਦੇਖ ਕੇ ਬਾਈ।
ਤੇ ਉਹਨਾਂ ਨੂੰ ਮੈਂ ਕਿਹਾ ਵੀ, ਫਿਰ ਉਹ ਉਹਨਾਂ ਤੋਂ ਹਾਂ ਹਾਂ ਮੈਂ ਘਰੇ ਬਾਅਦ ਮੰਮੀ ਨੂੰ ਵੀ ਆਖਿਆ, ਮੈਂ ਮੈਂ ਉਹਨਾਂ ਨੂੰ ਫੋਨ ਕਰਦਾ।
ਹਾਂ ਬਿਲਕੁਲ, ਤੁਸੀਂ ਕਿਹਾ ਕਿ ਚੰਡੀਗੜ੍ਹ ਚਲੇ ਜਾਓ।
ਫਿਰ ਮੈਨੂੰ ਸਾਰੇ ਕਹਿੰਦੇ ਵੀ ਨਹੀਂ ਆਪਦਾ ਪਿੰਡ ਘਰ ਵੀ ਐ ਧੱਕਾ ਨਾ ਕਰਿਆ ਕਰ। ਉਹਨਾਂ ਦੇ ਬੇਟੇ ਦੀ ਫੋਟੋ ਲੱਗੀ ਸੀ ਯਾਰ ਹਨਾ, ਮੈਨੂੰ ਹਜੇ ਵੀ ਯਾਦ ਆ, ਸੋਨੀ
ਹਾਲਾਤ
ਸੋਨੂ ਸੋਨੂ
ਸੋਨੂ ਸੋਨੂ ਬਾਜਵਾ, ਮੇਰੇ ਦਿਮਾਗ 'ਚੋਂ ਨਹੀਂ ਗਈ ਫੋਟੋ ਯਾਰ।
ਬਾਜਵਾ।
ਯਾਰ ਵੇਖੀ ਦੋ ਮਾਂ ਕੱਲਾ ਪੁੱਤ ਯਾਰ ਉਹਨਾਂ ਦਾ ਵਿਚਾਰਾ, ਉਹਨਾਂ ਨੂੰ ਖਾਣ ਵਾਸਤੇ, ਠੀਕ ਆ, ਗਰੀਬ ਪਰਿਵਾਰ, ਠੀਕ ਆ, ਜਾਂ ਤਾਂ ਕੁਝ ਹੋਵੇ ਨਾ ਵੀ ਸਿਸਟਮ ਹੋਵੇ ਵੀ ਕੋਈ ਦਿੱਕਤ ਨਹੀਂ।
ਉਹ ਤਾਂ ਮੈਮ ਤੁਸੀਂ
ਤੁਸੀਂ ਇੱਕ ਗੱਲ ਸੁਣੋਗੇ, ਮੈਂ ਕਹਿਣਾ ਭੈਣੇ ਮੈਂ ਤੇਰੇ ਹੱਥ ਜੋੜਦਾ, ਐਵੇਂ ਦੀ ਥਾਂ ਤੇ ਸੇਵਾ ਲਵਾਓ, ਕਿਉਂਕਿ ਉਥੇ ਵੀਰੇ ਕਮਰਾ ਵੇਖਿਆ ਸੀ, ਚਿੱਕੜ ਦੇਖਿਆ ਸੀ, ਚਿੱਕੜ ਗਾਰਾ, ਕਹਿੰਦੇ ਮੱਝਾਂ ਦੇ ਨਾਲ ਸੋ ਰਿਹਾ ਉਹ।
ਬਹੁਤ ਵਧੀਆ ਕੀਤਾ ਜਿਹੜਾ ਸਾਨੂੰ ਲੈ ਕੇ ਉੱਥੇ ਤੁਸੀਂ
ਮੇਰਾ ਤਾਂ ਨਾ ਅੰਦਰ ਹੀ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ, ਮੇਰਾ ਮੇਰਾ ਤਾਂ ਹੋਰ ਹੀ ਸਿਸਟਮ ਹੋ ਜਾਂਦਾ, ਮੈਨੂੰ ਤਾਂ ਪਤਾ ਨਹੀਂ।
ਮੱਝਾਂ ਵਾਲੇ ਕਮਰੇ 'ਚ।
ਅੱਛਾ ਤਾਂ ਸਾਡਾ ਸੀ ਐਮ ਸਾਹਿਬ, ਮੈਂ ਕਹਿੰਦਾ ਮਾਨ ਸਾਹਿਬ, ਭਗਵੰਤ ਮਾਨ ਸਾਡੀ ਇੰਡਸਟਰੀ ਦਾ ਹੀਰਾ, ਝੋਟਾ ਜੱਟ ਆ, ਠੀਕ ਆ। ਮਾਨ ਸਾਹਿਬ ਇੱਕ ਰਿਕੁਐਸਟ ਆ, ਆਪ ਆਪਣੇ ਜਿਹੜੇ ਕਰਜ਼ੇ ਹੋਣਗੇ ਨਾ, ਇਹ ਕਰਜ਼ੇ ਆਪਾਂ ਮਾਫ, ਤੁਸੀਂ ਬਸ ਮੈਂ ਤੁਹਾਨੂੰ ਕਹਿ ਤਾ ਆਪਾਂ ਕਰਨੇ ਹੀ ਕਰਨੇ ਆ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਅਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ। ਪੰਜਾਬ ਹੜ੍ਹਾਂ ਦੇ ਵੱਡੇ ਸੰਕਟ ਚੋਂ ਨਿਕਲ ਰਿਹਾ ਹੈ ਤੇ ਇਸ ਵਕਤ ਜੋ ਸੇਵਾ ਕਰ ਰਹੇ ਨੇ ਉਹ ਵੱਡੇ ਹੀਰੋ ਬਣ ਕੇ ਉੱਭਰ ਰਹੇ ਨੇ। ਸਾਡੇ ਨਾਲ punjabisinger Mankirt Aulakh ਜੀ ਨੇ ਤੇ ਨਾਲ ਸਿਮਰਨ ਹੁੰਦਲ ਨੇ ਤੇ ਲਗਾਤਾਰ ਸੇਵਾ ਕਰ ਰਹੇ ਨੇ। ਇਹਨਾਂ ਦੀਆਂ ਤਸਵੀਰਾਂ ਤੁਸੀਂ ਦੇਖਿਆ ਹੋਣਗੀਆਂ, ਲਗਾਤਾਰ ਪਰਿਵਾਰਾਂ ਨੂੰ ਮਿਲ ਰਹੇ ਨੇ, ਮਦਦ ਦਾ ਹੱਥ ਵਟਾ ਰਹੇ ਨੇ। ਇਹਨਾਂ ਨੇ ਸੌ ਟਰੈਕਟਰ ਤੇ ਪੰਜ ਕਰੋੜ ਦੀ ਜੋ ਰਕਮ ਹੈ ਉਹ ਦੇਣ ਦਾ ਐਲਾਨ ਕੀਤਾ ਹੈ। ਮਨਕੀਰਤ ਜੀ, ਸਭ ਤੋਂ ਪਹਿਲਾਂ ਤੁਸੀਂ ਦੱਸੋ ਕਿ ਕਿਵੇਂ ਮਨ ਦੇ ਵਿੱਚ ਆਏ ਕਿ ਤੁਹਾਨੂੰ ਗਰਾਊਂਡ ਤੇ ਉਤਰਨਾ ਚਾਹੀਦਾ ਹੈ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗਰਾਊਂਡ 'ਤੇ ਉਤਰਨ ਦਾ ਜੀ ਸਾਡਾ ਫਰਜ਼ ਆ। ਗਰਾਊਂਡ ਅਸੀਂ ਸਾਨੂੰ ਇਸ ਪੰਜਾਬ ਨੇ ਬਣਾਇਆ, ਇਹ ਪੰਜਾਬ ਦੇ ਬੱਚੇ ਆ ਅਤੇ ਸਾਡਾ ਫਰਜ਼ ਆ, ਕਿਉਂਕਿ ਜੋ ਸੰਕਟ ਸਾਡੇ ਪੰਜਾਬੀ ਭਰਾਵਾਂ 'ਤੇ, ਸਾਡੇ ਪਰਿਵਾਰਾਂ 'ਤੇ ਜੋ ਇਸ ਟਾਈਮ ਸ- ਸੰਕਟ ਅਟੁੱਟ ਝੂਲ ਰਿਹਾ, ਉਹਦੇ ਨਾਲ ਸਾਨੂੰ ਰਲ ਕੇ ਲੜਨਾ ਪਊਗਾ। ਅਤੇ ਮੈਂ ਐਜ਼ ਅ ਆਰਟਿਸਟ ਤੇ ਹੁੰਦਿਆਂ ਇਹ ਮੇਰੀ ਰਿਸਪੋਂਸੀਬਿਲਟੀ ਆ, ਮੇਰਾ ਫਰਜ਼ ਆ, ਕਿਉਂਕਿ ਇਹ ਪੰਜਾਬ ਨੇ ਸਾਨੂੰ ਬਣਾਇਆ ਹੈ। ਅੱਜ ਤੋਂ ਸਹੀ ਦਸ ਸਾਲ ਪਹਿਲਾਂ ਦੋ ਹਜ਼ਾਰ ਪੰਦਰਾਂ 'ਚ ਮੈਂ ਇਸ ਇੰਡਸਟਰੀ 'ਚ ਆਇਆ ਸੀ, ਠੀਕ ਹੈ। ਅੱਜ ਦਸਾਂ ਸਾਲਾਂ 'ਚ ਬਹੁਤ ਕੁਛ, ਬੜੇ ਬੜੀ ਸ਼ਾਨੋ ਸ਼ੌਕਤ, ਇੱਜ਼ਤ, ਪਿਆਰ, ਦੌਲਤ, ਸਾਰੀਆਂ ਚੀਜ਼ਾਂ ਨਾਲ ਨਵਾਜ਼ਿਆ ਇਸ ਪੰਜਾਬ ਦੇ ਲੋਕਾਂ ਨੇ, ਸੱਚੇ ਪਾਤਸ਼ਾਹ ਵਾਹਿਗੁਰੂ ਨੇ। ਸੋ ਸਾਡਾ ਫਰਜ਼ ਆ ਜੀ ਆਪਦੇ ਪੰਜਾਬ ਨਾਲ ਖੜ੍ਹਨਾ, ਸੇ ਸੋ ਅਸੀਂ ਡਟ ਕੇ ਆਪਦੇ ਪੰਜਾਬ ਨਾਲ ਖੜਾਂਗੇ।
ਬਿਲਕੁਲ, ਤੁਸੀਂ ਕਿਸ ਤਰ੍ਹਾਂ ਕੰਮ ਕਰ ਰਹੇ ਹੋ? ਕੌਣ ਕੌਣ ਤੁਹਾਡੇ ਨਾਲ ਹੈ? ਕਿਸੇ ਐਨਜੀਓ ਦੇ ਜ਼ਰੀਏ ਤੁਸੀਂ ਇਹ ਮਦਦ ਪਹੁੰਚਾ ਰਹੇ ਹੋ ਜਾਂ ਸਰਕਾਰ ਦੇ ਜ਼ਰੀਏ?
ਨਹੀਂ ਜੀ, ਅਸੀਂ, ਮੈਂ ਪਹਿਲਾਂ ਦੱਸਾਂ, ਅਸੀਂ ਬੱਚੇ ਹਾਂ, ਅਸੀਂ ਇਸ ਪੰਜਾਬ ਦੇ ਬੱਚੇ ਹਾਂ, ਸਾਨੂੰ ਕੋਈ ਇਸ ਚੀਜ਼ ਦੀ ਜ਼ਿਆਦਾ ਨੌਲੇਜ ਨਹੀਂ ਹੈਗੀ। ਅਤੇ ਅਸੀਂ ਪੰਜ ਕਰੋੜ ਰੁਪਇਆ, ਮੈਂ, ਮੇਰਾ ਭਰਾ ਸਿਮਰਨ, ਠੀਕ ਆ, ਅਸੀਂ ਆਪਦੀ ਟੀਮ ਆ ਸਾਡੀ, ਇਹ ਰੂਪਾ ਸੁਹਾਣਾ, ਠੀਕ ਆ, ਸਾਰੇ ਸਾਡੇ ਭਰਾ, ਅਸੀਂ ਸਾਰੇ ਭਰਾਵਾਂ ਨੇ ਸੋਚਿਆ ਵੀ ਵੀ ਆਪਾਂ ਕੀ ਕਰੀਏ। ਪਹਿਲਾਂ ਅਸੀਂ ਸੋਚਿਆ ਡੀਜ਼ਲ ਦੀ ਸੇਵਾ ਕਰੀਏ, ਆਹ ਕਰੀਏ। ਅਸੀਂ ਉਹਨਾਂ ਤੋਂ ਵੀ ਉੱਦਣ ਉੱਥੇ ਗਏ, ਪੁੱਛਿਆ, ਉਹ ਕਹਿੰਦੇ ਵੀ ਭਾਜੀ ਤੁਸੀਂ ਟਰੈਕਟਰਾਂ ਦੀ ਸੇਵਾ ਕਰੋ, ਵੀ ਟਰੈਕਟਰਾਂ ਦੀ ਬਹੁਤ ਲੋੜ ਆ। ਜਦੋਂ ਲੋਕਾਂ ਦੀਆਂ ਜ਼ਮੀਨਾਂ 'ਚੋਂ ਪਾਣੀ ਥੱਲੇ ਜਾਣਾ, ਰੇਤਾ ਬਹੁਤ ਆਉਣਾ, ਰੇਤੇ ਦੇ ਵਿੱਚ ਮਿੱਟੀ ਆਉਣੀ ਆ। ਸੋ ਉਹਨੂੰ ਉਹਨੂੰ ਕੰਟਰੋਲ ਕਰਨ, ਉਹਨੂੰ ਸਹੀ ਕਰਨ ਲਈ ਘੱਟੋ ਘੱਟ ਨਹੀਂ ਤਾਂ ਕਿੰਨੇ ਦਾ ਕਹਿੰਦੇ ਨਾ ਡੀਜ਼ਲ, ਬਹੁਤ ਜ਼ਿਆਦਾ ਡੀਜ਼ਲ ਲੱਗੂਗਾ।
ਡੀਜ਼ਲ ਬਹੁਤ ਲੱਗਣਾ, Tractor diesel.
ਅਤੇ ਕਹਿੰਦੇ ਵੱਡੇ ਜ਼ਿਮੀਂਦਾਰ ਕੋਲ ਤਾਂ ਟਰੈਕਟਰ ਹੋਣਾ, ਛੋਟੇ ਜ਼ਿਮੀਂਦਾਰ ਕੋਲ ਟਰੈਕਟਰ ਨਹੀਂ ਹੋਣਾ। ਸੋ ਤੁਸੀਂ ਨਾ ਜੋ ਆਪ ਤੁਸੀਂ ਟਰੈਕਟਰਾਂ ਦੀ ਸੇਵਾ ਕਰੋ। ਫਿਰ ਮੈਂ, ਮੇਰਾ ਵੱਡਾ ਭਰਾ ਆ ਅਤੇ ਇਹ ਕਹਿੰਦਾ ਵੀ ਨਹੀਂ ਮਨਕੀਰਤ, ਆਪਾਂ ਤੇ ਇੱਕ ਆਪਣਾ ਭਰਾ ਆ ਰੂਪਾ, ਉਹ ਉਹ ਵੀ ਸੇਮ ਸਟੇਟਮੈਂਟ ਸੀ, ਸੇਮ ਸਟੇਟਮੈਂਟ ਸੀ। ਉਹ ਕਹਿੰਦਾ ਵੀ ਆਪਾਂ ਘਰਾਂ, ਆਪਾਂ ਜਿਹੜੇ ਆ ਪੀੜਤ ਪਰਿਵਾਰ ਨੇ, ਉਹਨਾਂ ਨੂੰ ਆਪਾਂ ਉਹਨਾਂ ਦੀ ਸੇਵਾ ਕਰਨੀ ਕਰਨੀ ਆ, ਇਹਦੇ ਵਿੱਚ ਕੋਈ ਦੋ ਰਾਏ ਵਾਲੀ ਗੱਲ ਨਹੀਂ। ਟਰੈਕਟਰਾਂ ਦੀ ਆਪਾਂ ਅਲੱਗਾ ਕਰ ਦਿੰਦੇ ਹਾਂ, ਠੀਕ ਆ। ਮੈਂ ਕਿਹਾ ਵੀ ਅਲੱਗਾ ਕਰ ਲੈਂਦੇ ਹਾਂ। ਫਿਰ ਮੈਂ ਕਿਹਾ ਵੀ ਮੈਂ ਦਸਾਂ ਸਾਲਾਂ 'ਚ ਜਿੰਨੇ ਆਪਦੇ ਯਾਰ ਖੱਟੇ ਨੇ, because N R Is ਇੱਥੇ ਇੰਡੀਆ 'ਚ ਸਾਰੇ ਤਕੜਿਆਂ ਘਰਾਂ ਤੋਂ ਨੇ, ਤਕੜੇ ਸਹਿੰਦੇ ਨੇ, ਅਤੇ ਸਾਰੇ ਜੇ ਸੇਵਾ ਨਿਭਾ ਜਾਣਗੇ ਕੋਈ ਵੱਡੀ ਗੱਲ ਨਹੀਂ। ਸੋ ਮੈਂ ਸਾਰੇ ਭਰਾਵਾਂ ਨੂੰ ਫੋਨ ਕੀਤੇ। ਪਹਿਲਾਂ ਤਾਂ ਟਰੈਕਟਰ ਆਪਣਾ ਪਹਿਲਾਂ ਦਸ ਟਰੈਕਟਰ ਤਾਂ ਅਸੀਂ ਆਪ ਹੀ ਚੱਕ ਲਏ, ਠੀਕ ਆ, ਆਪ ਹੀ ਚੱਕ ਲਏ ਅਤੇ ਸਾਰੇ ਭਰਾਵਾਂ ਨੂੰ ਫੋਨ ਕਰਤਾ। ਫਿਰ ਸਾਰਿਆਂ ਦੇ ਫੋਨ ਆਉਣ ਲੱਗ ਗਏ, ਦੋ ਟਰੈਕਟਰ ਮੇਰੇ ਵੱਲੋਂ, ਦੋ ਟਰੈਕਟਰ। ਫਿਰ ਮੈਂ ਕਿਹਾ ਦੋ ਦੂ ਨਹੀਂ, ਠੋਕ ਕੇ ਸੇਵਾ ਕਰਨੀ ਆ, ਸੌ ਕਹੇ ਆ ਭਾਵੇਂ ਦੋ ਸੌ ਹੋ ਜਾਣ, ਅਤੇ ਸਾਰੇ ਜਿਵੇਂ ਦਸ ਦਸ ਟਰੈਕਟਰ ਤੋਂ ਘੱਟ ਤੱਕ ਮੈਂ ਕਿਸੇ ਨੂੰ ਕਹਿਣਾ ਹੀ ਨਹੀਂ, ਠੀਕ ਆ, ਵੀ ਸੇਵਾ ਕਰੋ ਗੱਜ ਵੱਜ ਕੇ। ਅਤੇ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਮੈਂ ਵੇਖਿਆ ਵੀ ਮਨਿੰਦਰ ਆਪਣਾ ਮਨਜਿੰਦਰ ਸਰਸਾ ਭਾਜੀ, ਮਨਜਿੰਦਰ ਸਰਸੇ ਭਾਜੀ ਨੇ ਮੇਰਾ ਆਹ ਚੀਜ਼ ਦੇਖਿਆ ਨਾ, ਨਿਊਜ਼ 'ਤੇ ਵੇਖਿਆ ਹੋਣਾ, ਭਾਜੀ ਦਾ ਮੈਨੂੰ ਫੋਨ ਆਇਆ। ਭਾਜੀ ਕਹਿੰਦੇ ਮਨਕੀਰਤ ਪੰਜਾਹ ਟਰੈਕਟਰ ਮੇਰੇ ਵੱਲੋਂ। ਸੋ ਮੈਂ ਕਹਿੰਦਾ ਜੀ ਹੌਸਲਾ ਹੁੰਦਲ ਸਾਹਿਬ, ਐਡਾ ਪਹਾੜ ਜਿੱਡਾ ਹੌਸਲਾ ਹੋ ਗਿਆ, ਦੱਬਦੇ ਹੀ ਨਹੀਂ, ਠੀਕ ਹੈ, ਕਿਉਂਕਿ ਪੰਜਾਬ ਨੇ ਸਾਨੂੰ ਹਮੇਸ਼ਾ ਰੀਪ੍ਰਜੈਂਟ ਕੀਤਾ ਇੰਨੇ ਮੁਲਕਾਂ 'ਚ, ਠੀਕ ਆ।
ਹਾਂਜੀ ਹਾਂਜੀ।
ਮੇਰੀ ਥੋੜ੍ਹੀ ਕੋਈ ਔਕਾਤ ਸੀ, ਠੀਕ ਆ, ਮੈਂ ਕਿਤੇ ਮੈਨੂੰ ਆ ਪੰਜਾਬੀਆਂ ਨੇ ਮੇਰੀ ਔਕਾਤ ਬਣਾਈ ਆ, ਠੀਕ ਆ, ਇਹਨਾਂ ਨੇ ਮੈਨੂੰ ਨਵਾਜਿਆ। ਮੈਂ ਬਾਹਰਲੇ ਦੇਸ਼ਾਂ 'ਚ ਗਿਆ, ਇੰਨੇ ਲੋਕਾਂ ਨਾਲ ਵੜਨੇ ਦਾ, ਮੈਂ ਤਾਂ ਸਿੱਧਾ ਸਿੰਪਲ ਜਿਹਾ ਭਲਵਾਨ ਬੰਦਾ ਸੀ, ਠੀਕ ਆ। ਅੱਜ ਅੱਜ ਮੇਰਾ ਫਰਜ਼ ਆ ਵੀ ਸਾਡੇ ਲੋਕਾਂ ਨਾਲ ਰਲ ਮਿਲ ਕੇ ਖੜੀਏ ਤੇ ਸੇਵਾ ਕਰੀਏ। ਸੋ ਅਸੀਂ ਪਹਿਲਾਂ ਸਾਨੂੰ ਸਮਝ ਨਹੀਂ ਆ ਰਹੀ ਸੀ ਵੀ ਕੀ ਕਰੀਏ ਕਿਸੇ ਦਾ, ਪਰ ਹੁਣ ਅਸੀਂ ਕੱਲ੍ਹ ਅਸੀਂ ਜਿੰਨੀ ਸਾਡੇ ਹਨਾ ਵੀ ਬਹੁਤ ਵੱਡਾ ਗੁੱਡ ਅਮਾਊਂਟ ਅਸੀਂ ਕੱਲ੍ਹ ਲੋਕਾਂ ਦੇ ਵਿੱਚ ਘਰ ਘਰ ਜਾ ਕੇ ਲੋਕਾਂ ਨੂੰ ਆਪ ਦੇ ਕੇ ਆਏ ਆ। ਉਹੀ ਗੱਲ ਵੀ ਅਸੀਂ ਐਨ ਜੀ ਓ ਆ ਤੇ ਟਰਸਟ ਨਹੀਂ ਕੀਤਾ। ਇਹ ਟਰੈਕਟਰ ਮੈਨੂੰ ਗਲੋਬਲ ਸਿੱਖ ਵਾਲਾ ਜਿਹੜਾ ਮੁੰਡਾ ਅਮਨਪ੍ਰੀਤ ਆ, ਉਹ ਮੇਰਾ ਦੋਸਤ ਆ, ਵੀ ਜਦੋਂ ਕਿਸਾਨ ਅੰਦੋਲਨ 'ਚ ਵੀਰੇ ਜਦੋਂ ਖਾਲਸਾ ਏਡ ਨਾਲ ਆਉਂਦਾ ਸੀ ਉਹ, ਤੇ ਮੇਰਾ ਉਹਦੇ ਨਾਲ ਬਹੁਤ ਪਿਆਰ ਆ।
ਸਹੀ ਗੱਲ।
ਦਸ ਟਰੈਕਟਰ ਮੈਂ ਉਹਨੂੰ ਦੇ ਕੇ ਆਇਆ। ਫਿਰ ਆਪਾਂ ਪਲਾਨ ਐਂ ਕਰਦੇ ਆ ਵੀ ਜਿਹੜੀ ਅਗਲੇ ਟਰੈਕਟਰ ਦੇਣੇ ਆ, ਹਾਂ ਨਾ ਮੈਂ ਨਹੀਂ ਨਹੀਂ ਸਿੱਖ ਸੰਤਾਂ ਨੂੰ ਮੈਂ ਪਤਾ ਕੀ ਕਹਿੰਦਾ, ਭੂਰੀ ਵਾਲੇ ਸੰਤਾਂ ਨੂੰ ਵੀ, ਜਿਵੇਂ ਅਮਨ ਵੀਰੇ ਤੁਸੀਂ ਕਿਹਾ ਭੂਰੀ ਵਾਲੇ ਸੰਤਾਂ ਨੂੰ ਦੇਣੇ ਆ, ਮੈਂ ਕਹਿੰਦਾ ਜਿੰਨੇ ਸਾਧੂ ਸੰਤ ਨੇ ਆਪਣੇ ਪੰਜਾਬ 'ਚ ਸਾਰਿਆਂ ਕੋਲ ਦਸ ਦਸ ਟਰੈਕਟਰ ਦੀ ਆਪਾਂ ਸੇਵਾ ਕਰੀਏ ਵੀ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਨੂੰ ਵੀ ਚਾਹੀਦਾ ਚਾਹੀਦਾ ਸੰਤਾਂ ਤੋਂ ਟਰੈਕਟਰ, ਕਿਉਂਕਿ ਸੰਤ ਜਿਵੇਂ ਭੂਰੀ ਵਾਲੇ ਸੰਤ ਵੀ, ਹੋਰ ਸੰਤ ਵੀ, ਸਾਰੇ ਆਪ ਸੇਵਾ ਕਰਦੇ ਨੇ।
ਸਿੱਖ ਸੰਸਥਾ ਬਾਈ ਜੀ ਉਹਨਾਂ ਨੂੰ ਦੇਣੇ ਆ ਭੌਰੀ ਸੰਤਾਂ ਨੂੰ। ਹਾਂਜੀ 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 ਜ਼ਰੂਰੀ ਹੈ। ਹਾਂਜੀ। ਹਾਂ, ਜਿਹੜੇ ਆਪਾਂ ਬੰਨ ਤੇ ਜਾ ਕੇ ਆਏ ਕੱਲ, ਉੱਥੇ ਵੀ ਜਿੱਦਾਂ ਉੱਥੇ ਆਪਾਂ, ਹਾਂ ਹਾਂ ਹਾਂ, ਕੱਲ ਉੱਥੇ ਅਸੀਂ ਮੈਮ ਡੀਜ਼ਲ ਦੀ ਸੇਵਾ ਵੀ ਕਰਕੇ ਆਏ ਹਾਂ, ਦਸ ਹਜ਼ਾਰ ਲੀਟਰ ਕਰਿਆ, ਇੰਨਾ ਹੀ ਸੀ ਬਾਈ ਜੀ।
ਗੁਰੂ ਕੇ ਬਾਗ ਵਾਲੇ ਕੱਲ, ਹਾਂ ਕੱਲ ਅਸੀਂ ਉੱਥੇ
ਹਾਂ ਜੀ, ਹਾਂ, ਇੰਨਾ ਤ- ਤੇਲ ਦੀ ਸੇਵਾ, ਚਲੋ ਜਿੰਨੇ ਕੁ ਜੋਗੇ ਹੈਗੇ ਆ ਮੈਮ ਅਸੀਂ ਖੜ ਰਹੇ ਹਾਂ। ਟਰੈਕਟਰ ਵੀ ਵਾਅਦਾ ਕਰਕੇ ਆਏ ਹਾਂ ਉਹਨਾਂ ਨੂੰ ਵੀ ਦਸ ਟਰੈਕਟਰ ਤੁਹਾਨੂੰ ਭੇਜਾਂਗੇ। ਬਾਕੀ ਮਹਾਰਾਜ ਆਪੇ ਸੇਵਾ ਲੈਂਦਾ ਜੀ। ਤੁਸੀਂ ਨਾਲੇ ਸੀ ਘਰੇ, ਜਦੋਂ ਘਰੇ ਗਏ ਲੋਕਾਂ ਦੇ ਹਾਲਤ ਦੇਖਣੀ ਹੁੰਦੀ ਜੀ, ਹਾਲਾਤ ਲੋਕਾਂ ਦੇ ਬਹੁਤ ਮਾੜੇ ਹਾਲਾਤ ਹੈ ਜੀ।
ਬਿਲਕੁਲ ਸਿਮਰਨ ਜੀ, ਇਹ ਵੀ ਦੱਸੋ ਕਿ Mankirt Aulakh ਤੁਹਾਡੇ ਦੋਸਤ ਨੇ, ਪਰ ਇੱਕ ਸੈਲੀਬ੍ਰਿਟੀ ਚਿਹਰਾ ਹੈ, ਇਹੋ ਜਿਹੇ ਚਿਹਰਿਆਂ ਦਾ ਅੱਗੇ ਆਉਣਾ ਕਿੰਨਾ ਜ਼ਰੂਰੀ ਹੈ ਤੇ ਇਹੋ ਜਿਹੇ ਚਿਹਰੇ ਕੀ ਪ੍ਰਭਾਵ ਪਾਉਂਦੇ ਨੇ?
ਦੇਖੋ ਜੀ, ਸਾਡਾ ਭਰਾ ਏ, ਸੈਲੀਬ੍ਰਿਟੀ ਕਹਿ ਲਓ ਤੁਸੀਂ, ਸਾਡਾ ਤਾਂ ਜੀ ਵੀ ਇਹਦੇ ਦਿਲ ਦਿਲ ਸਾਫ਼ ਦਿਲ ਬੰਦਾ ਜੀ, ਜੋ ਦਿਲ 'ਚ ਹੈ ਉਹੀ ਮੂੰਹ ਤੇ ਹੈ। ਸਾਨੂੰ ਰੋਕ ਰੋਕ ਰੱਖਣਾ ਪੈਂਦਾ ਵੀ ਨਹੀਂ ਵੀ ਧਿਆਨ ਨਾਲ ਵੀ, ਪਰ ਵੀ ਬੋਲ ਨਹੀਂ ਹੈ ਜੀ, ਸਾਫ਼ ਦਿਲ ਦਲੇਰ ਜੱਟ ਹੈ ਜੀ।
ਮੈਂ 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 ਗੱਲ ਦੱਸਦਾ ਜੀ ਸਿੱਧਾ ਆਪਣਾ, ਜੇ ਸਾਡੀ ਕਮਾਈ ਹਿੱਸੇ ਲੱਗੀ ਸੇਵਾ ਦੇ, ਨਹੀਂ ਤਾਂ ਕੀ ਆ ਆ ਮੈਂ ਗੱਡੀ ਬੁੱਕ ਕਰਾਈ ਹੋਈ ਸੀ ਪੰਜ ਕਰੋੜ ਦੀ, ਕਿਹੜੀ ਉਹ ਜੀ ਵੈਗਨ, ਠੀਕ ਆ, ਉਹ ਲੈ ਕੇ ਉਹ ਕੀ ਮੈਂ ਹੀ ਇਕੱਲੇ ਝੂਟੇ ਲੈਂਦੇ ਫਿਰਦਾ ਨੇ ਹਨਾ, ਕੀ ਮੈਂ ਵੱਧ ਤੋਂ ਵੱਧ ਬੁਲਟ ਪ੍ਰੂਫ ਕਰਾ ਕੇ ਆਪਦਾ ਸੇਵ, ਪਰ ਉਹ ਮੇਰਾ ਪੈਸਾ ਠੀਕ ਆ, ਠੀਕ ਆ ਭਾਊ ਦਾ, ਠੀਕ ਆ, ਅਜੇ ਪੰਜ ਮੈਂ ਕਿਹਾ, ਪੰਜ ਤੋਂ ਤੇ ਕਿਤੇ ਵੱਧ ਦੇਵਾਂਗੇ, ਉਹ ਜ਼ਿਆਦਾ ਅਨਾਉਂਸ ਵੀ ਨਹੀਂ ਕਰਨਾ ਹੁੰਦਾ ਕਿਉਂਕਿ ਬੜਾ ਕੁਝ ਹੁੰਦਾ।
ਨਹੀਂ ਤੇ ਉਹ ਬੁਕਿੰਗ ਕੈਂਸਲ ਕਰਵਾ ਦਿੱਤੀ ਤੁਸੀਂ?
ਤੇ ਨਹੀਂ ਉਹ ਤਾਂ ਚਲੋ ਛੱਡੋ, ਉਹਦਾ ਹੋਰ ਕਰਾ ਲਾਂਗੇ, ਉਹ ਤਾਂ ਚਲੋ ਮੂੰਹ ਜੋ ਮੈਨੂੰ ਸਿੱਧਾ ਫਿਰ ਉਹ ਗੱਲਾਂ ਮੈਨੂੰ ਵੀ ਉਹ ਦੋ ਮਹੀਨੇ ਰੋਕ ਕੇ ਲੈ ਲਾਂਗੇ, ਤਿੰਨ ਚਾਰ ਮਹੀਨੇ ਰੋਕ ਕੇ ਲੈ ਲਾਂਗੇ, ਕਮਾਈ ਆਪਦੀ ਹਨਾ ਬਾਬਾ ਮਿਹਨਤ ਆਪਦਾ ਬਰਕਤ
ਉਹ ਚਲੋ ਜੀ, ਉਹਦਾ ਆਪਾਂ ਕਹਿਣ ਦੇ ਅਗਰ ਆਪਾਂ ਵੈਸੇ ਮੂੰਹ ਚੋਂ ਕੱਢਤਾ ਜੀ। ਉਹ ਸਾਫ਼ ਦਿਲ ਹੈ ਜੀ ਜੋ। ਹਾਂ ਜੀ,
ਅੱਛਾ, ਮੈਂ ਨਾ ਕੱਲ ਇਹ ਵੀ ਦੇਖ ਰਹੀ ਸੀ ਤੁਹਾਨੂੰ।
ਪਾਵੇ। ਮੈਂ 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 ਕਹਿੰਦਾ ਵੀ ਉਹ ਉਹ ਪੰਜ ਠੀਕ ਆ ਵੀ ਹਜੇ ਗੱਡੀ ਦੀ ਲੋੜ ਨਹੀਂ ਸੀ, ਠੀਕ ਆ, ਮੈਂ ਮੈਂ ਕੋਈ ਗੱਡੀ ਪਹਿਲਾਂ ਪੰਜਾਬ ਨਾਲ ਖੜਨਾ ਜ਼ਰੂਰੀ ਆ।
ਪਹਿਲਾਂ ਪੰਜਾਬ ਨਾਲ ਖੜਨਾ ਜ਼ਰੂਰੀ ਹੈ ਜੀ।
ਸੋ ਪੰਜਾਬ ਨਾਲ ਅਸੀਂ ਹੁਣ ਵੀ ਬਸ ਤੁਸੀਂ ਆਪਾਂ ਨੂੰ ਮਿਲੇ ਆ, ਅਸੀਂ ਹੁਣ ਰਾਤੀ ਇੱਥੇ ਅੱਜ ਅੱਜ ਅਸੀਂ ਹੁਣ ਸਵੇਰੇ ਆਪਾਂ ਸਾਰੇ ਆਪਾਂ ਆਪਣਾ ਕੈਸ਼ ਆਪਾਂ ਆਪ- ਆਪਦਾ ਜੋ ਸੇਵਾ ਆਪਾਂ ਘਰ ਘਰ ਜਾ ਕੇ, ਤੁਸੀਂ ਕੱਲ੍ਹ ਉਹ ਬਜ਼ੁਰਗ ਮਾਤਾ ਦੱਸੇ ਸੀ ਬਾਪੂ ਮੇਰਾ ਤਾਂ ਨਾ ਮੇਰਾ ਮੈਂ ਤਾਂ ਉਹਨਾਂ ਨੂੰ ਪਿੰਡ ਮੈਂ ਮੈਂ ਤਾਂ ਮੈਂ ਮੈਂ ਨਾ ਮੈਂ ਘਰੇ ਵੀ ਫੋਨ ਕਰਤਾ, ਮੈਂ ਮੰਮੀ ਨੂੰ ਆਖਿਆ, ਮੈਂ ਮੰਮੀ ਆਪਾਂ ਮੈਂ ਕਿਹਾ ਆਪਾਂ ਕੋਈ ਬਜ਼ੁਰਗ ਮਾਂ ਬੇਬੇ ਬਾਪੂ ਆ ਮੈਂ ਲੈ ਕੇ ਆਉਣਾ ਹਨਾ, ਤੇ ਉਹਨਾਂ ਨੂੰ ਮੈਂ ਕਿਹਾ ਵੀ ਫਿਰ
ਤੁਸੀਂ ਨਾਲ ਹੀ ਹੋ ਜੀ। ਰੋਣ ਆ ਗਿਆ ਦੇਖ ਕੇ ਬਾਈ।
ਹਾਂ ਬਿਲਕੁਲ, ਤੁਸੀਂ ਕਿਹਾ ਕਿ ਚੰਡੀਗੜ੍ਹ ਚਲੇ ਜਾਓ।
ਉਹ ਉਹਨਾਂ ਤੋਂ ਹਾਂ ਹਾਂ ਮੈਂ ਘਰੇ ਬਾਅਦ ਮੰਮੀ ਨੂੰ ਵੀ ਆਖਿਆ, ਮੈਂ ਮੈਂ ਉਹਨਾਂ ਨੂੰ ਫੋਨ ਕਰਦਾ, ਫਿਰ ਮੈਨੂੰ ਸਾਰੇ ਕਹਿੰਦੇ ਵੀ ਨਹੀਂ ਆਪਦਾ ਪਿੰਡ ਘਰ ਵੀ ਐ ਧੱਕਾ ਨਾ ਕਰਿਆ ਕਰ, ਵੀ ਐ ਨਹੀਂ ਹੁੰਦਾ ਹੁੰਦਾ, ਕਿਉਂਕਿ ਮੈਂ ਕਹਿੰਦਾ ਜੋ ਮੈਂ ਕਹਿੰਦਾ ਠੀਕ ਆ ਹਨਾ, ਮੇਰੀ ਇਹ ਪ੍ਰੋਬਲਮ ਆ, ਮੈਂ ਕਹਿੰਦਾ ਨਾ ਜੋ ਮੈਂ ਕਰਤਾ ਠੀਕ ਆ ਜੀ ਠੀਕ ਆ, ਮੈਂ ਕਾਹਲਾ ਪੈਂਦਾ ਬਹੁਤ ਹਨਾ, ਮੇਰੀ ਪ੍ਰੋਬਲਮ ਆ।
ਹਾਂਜੀ ਹਾਂਜੀ
ਤੇ ਪਰ ਉਹ ਜੋ ਤੁਸੀਂ ਮਿਲਾਇਆ, ਆਪਾਂ ਅੱਜ ਗਰਾਊਂਡ 'ਚ ਜਾਈਏ, ਆਪਾਂ ਉਵੇਂ ਹੀ ਹਨਾ ਜਿਨ੍ਹਾਂ ਨੂੰ ਵਾਕਈ ਲੋੜ ਆ, ਠੀਕ ਆ, ਜਦੋਂ ਉਹਨਾਂ ਨੂੰ ਉਹ ਚੀਜ਼ ਮਿਲਦੀ ਆ, ਉਹ ਮੈਂ ਕਹਿੰਦਾ ਵੀ ਉਹ ਪੋਜ਼ਿਟਿਵਿਟੀ, ਉਹ ਐਨਰਜੀ, ਜੋ ਮੈਨੂੰ ਸਕੂਨ ਮਿਲਦਾ ਨਾ, ਮੈਨੂੰ ਕੀ ਸਾਨੂੰ ਸਾਰੇ ਕਿਉਂ ਪਾਲੇ ਭਾਜੀ ਜੋ ਸਾਰਾ ਕੁਝ, ਤੇ ਇਹਦਾ ਮੈਂ ਗੱਲ ਹੀ ਨਹੀਂ ਦੱਸ ਸਕਦਾ।
ਹਾਂ, ਸਹੀ ਗੱਲ ਹੈ।
ਸੋ ਅਗਲੇ ਟਰੈਕਟਰ ਜਿਹੜੇ ਉਹਨਾਂ ਦਾ ਵੀ ਸੱਚ ਮੈਂ ਅਨਾਉਂਸ ਕਰਦਾ, ਜਿਹੜੇ ਅਗਲੇ ਦਸ ਟਰੈਕਟਰ ਆ ਉਹਨਾਂ ਦੀ ਸੇਵਾ ਆਪਣਾ ਨਹੀਂ, ਜਿਹੜੇ ਆਪਣੇ ਭਰਾਵਾਂ ਨੇ ਸੇਵਾ ਕੀਤੀ ਆ, ਜਿਹਦੇ ਵਿੱਚ ਗੁਲਸ਼ਨ ਸਾਡਾ ਭਰਾ ਆ, ਉਹਨੇ ਸੇਵਾ ਕੀਤੀ ਆ, ਸੰਨੀ ਸੰਨੀ ਸਨੀ ਮੱਕੜ ਹਿਸਾਰ ਤੋਂ, ਠੀਕ ਆ, ਉਹਨੇ ਉਹਨੇ ਸੇਵਾ ਕੀਤੀ ਆ, ਜਸ਼ਨ ਬਾਈ ਨੇ ਤੇ ਪਿੰਕੀ ਅੰਕਲ ਨੇ, ਠੀਕ ਆ, ਸਾਰਿਆਂ ਨੇ ਸਾਡੇ ਜਿਹੜੇ ਖਾਸ ਖਾਸ ਦਾ ਸੇਵਾ ਕੀਤੀ ਆ।
ਹੁਣ ਤਾਂ ਦੀ ਹੈ। ਅੱਛਾ ਅੱਛਾ, ਉਹ ਗੁਲਸ਼ਨ, ਜਸ਼ਨ ਬਾਈ, ਜਸ਼ਨ ਜਸ਼ਨ।
ਬਾਕੀ ਐਂਡੀ ਧੁੱਗਾ ਭਾਜੀ, ਠੀਕ ਆ, ਭਾਜੀ ਨੇ ਆਖਿਆ ਵੀਰੇ, ਭਾਜੀ ਕਹਿੰਦੇ ਭਾਵੇਂ ਤੀਹ ਟਰੈਕਟਰ ਜੁੰਮੇ ਲਾ ਦਿਓ ਮੇਰੇ, ਭਾਵੇਂ ਵੀਹ ਲਾ ਦਿਓ, ਚਾਲੀ ਲਾ ਦਿਓ, ਜਿੰਨੇ ਮਰਜ਼ੀ ਲਾ ਦਿਓ, ਠੀਕ ਆ। ਹੁਣ ਮੈਂ ਕਹਿੰਦਾ ਵੀ ਅਗਲੇ ਟਰੈਕਟਰ ਆਪਾਂ ਆਪਾਂ ਇੱਕ ਟਰੈਕਟਰ ਦੇਣ ਵਾਲਾ ਜਿਹੜਾ ਤਰੀਕਾ ਨਾ, ਉਹ ਆਪਾਂ ਹਰ ਵੀਕ ਰੱਖੀਏ, ਕਿਉਂਕਿ ਹੁਣ ਮੇਰੇ ਮੈਨੂੰ ਜਾਣਾ ਪੈਣਾ, ਮੇਰੇ ਨਾ ਤਿੰਨ ਚਾਰ ਦਿਨਾਂ ਲਈ ਮੈਂ ਮੈਂ ਯੂਪੀ ਜਾਣਾ, ਮੇਰਾ ਸ਼ੋਅ ਆ, ਮੈਂ ਉੱਥੋਂ ਹੀ ਇਹਦਾ ਮੈਂ ਸ਼ੋਅ ਤੋਂ ਵਾਪਸ ਆ ਕੇ ਤੇ ਸਿੱਧਾ ਆਪਾਂ ਉਦਣ ਰੱਖ ਲੈਂਦੇ ਆ, ਸਾਰੇ ਭਰਾ ਭਾਜੀ ਆਵਾਂਗੇ, ਦੋ ਦਿਨ ਲਾ ਕੇ ਜਾਇਆ ਕਰਾਂਗੇ। ਜਿਵੇਂ ਹੁਣ ਆਪਾਂ ਕੱਲ੍ਹ ਸੇਵਾ ਕੀਤੀ, ਅੱਜ ਕੀਤੀ ਆ, ਫਿਰ ਆਪਾਂ ਦੋ ਦਿਨ ਸੇਵਾ ਕਰਕੇ ਜਾਵਾਂਗੇ।
ਹਾਂਜੀ ਬਾਈ ਜੀ, ਹੁਣ ਅਸਲ ਬਿਮਾਰੀਆਂ ਹੁਣ ਆਪਣਾ ਮੈਸਾਂ ਨੂੰ ਹੋਰ ਲਾ ਲਓ ਵੀ ਸਾਰਾ ਵੀ ਹੁਣ ਅਸਲ ਸ਼ੁਰੂ ਕੰਮ ਹੁਣ ਹੋਇਆ।
ਨਹੀਂ ਤੁਸੀਂ ਰਹਿ ਕਰ ਲਓ, ਮੈਨੂੰ ਚਲੋ ਮੈਨੂੰ ਮੈਨੂੰ ਆ ਚੀਜ਼ ਤੇ ਪਤਾ ਨਹੀਂ, ਤੁਸੀਂ ਜਿਵੇਂ ਕਹਿੰਦੇ ਉਵੇਂ ਕਰ ਲੈਂਦੇ ਆ।
ਹਾਂਜੀ, ਨਹੀਂ ਨਹੀਂ, ਚਲੋ ਹੁਣ ਹੁਣ ਅਸਲ ਹੁਣ ਡਿਊਟੀ ਨਿਭਾਉਣੀ ਹੈ।
ਤੁਸੀਂ ਕਹਿੰਦੇ ਅੱਜ ਹੀ ਅੱਜ ਹੀ ਰੁਕੀਏ?
ਨਹੀਂ ਨਹੀਂ, ਅੱਜ ਨਹੀਂ ਵੀਰੇ, ਅੱਜ ਨਹੀਂ, ਮੈਂ ਕਹਿੰਦਾ ਵੀ ਹੁਣ ਆਪਾਂ ਨੂੰ ਮਹੀਨਾ ਦੋ ਮਹੀਨਾ ਉਰੇ ਡਟ ਕੇ ਡਿਊਟੀ ਨਿਭਾਉਣੀ ਪੈਣੀ ਹਰ ਹਫਤੇ।
ਨਹੀਂ ਨਹੀਂ ਮੈਂ ਨਹੀਂ ਨਹੀਂ ਮੈਂ ਮੈਂ ਕਹਿੰਦਾ ਵੀ ਮੈਨੂੰ ਚਾਰ ਕੁ ਦਿਨਾਂ ਲਈ ਜਾਣਾ ਪੈਣਾ, ਮੈਂ ਮੈਂ ਫਿਰ ਹਾਂ ਚਾਰ ਦਿਨਾਂ ਬਾਅਦ, ਹਫ਼ਤੇ ਬਾਅਦ ਮੈਂ ਆ ਜਾਂਦਾ।
ਹਾਂ, ਉਹ ਤਾਂ ਵੀਰੇ ਆਪਾਂ ਨਾਲ ਹੀ ਆ, ਉਹ ਠੀਕ ਹੈ। ਹਾਂ, ਹੂੰ,
ਉਦੋਂ ਬਾਅਦ ਆਪਾਂ ਆਪਾਂ ਐਂ ਕਰਦੇ ਆ ਨਾ, ਹਰ ਹਫ਼ਤੇ ਭਾਊ ਜੀ ਦੋ ਦੋ ਦਿਨ ਰੱਖ ਲੈਂਦੇ ਆ, ਹਰ ਹਫ਼ਤੇ ਬਾਅਦ ਦੋ ਦਿਨ। ਤੇ ਵੀਰੇ ਟਰੈਕਟਰ ਵੀ ਤਿਆਰ ਕਰਨੇ ਪੈਂਦੇ ਆ ਨਾ, ਟਰੈਕਟਰ ਵੀ ਠੀਕ ਆ, ਤੇ ਟਰੈਕਟਰਾਂ ਨੂੰ ਵੀ ਉਹਨਾਂ ਨੂੰ ਟਾਈਮ ਲੱਗਦਾ, ਕਿਉਂਕਿ ਇੰਨੇ ਖੜੇ ਵੀ ਨਹੀਂ ਹੋਣੇ ਟਰੈਕਟਰ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਬਾਈ।
ਆਪਾਂ ਹਰ ਹਰ ਮਤਲਬ ਮਹੀਨੇ 'ਚ ਚਾਰ ਵਾਰੀ ਦਸ ਦਸ ਟਰੈਕਟਰ ਦੇਈ ਚੱਲੀਏ, ਠੀਕ ਆ।
ਹਾਂਜੀ ਹਾਂਜੀ,
ਕਿਉਂਕਿ ਮੈਂ ਤਾਂ ਉਹਨਾਂ ਨੂੰ ਪੁੱਛਿਆ ਸੀ ਭਾਜੀ ਇਕੱਠੇ ਪੱਚੀ ਤੀਹ ਟਰੈਕਟਰ ਇਕੱਠੇ, ਉਹ ਕਹਿੰਦਾ ਮਨਕੀਰਤ ਭਾਜੀ ਸਟਾਕ ਫਿਰ ਫਿਰ ਉਹ ਮਾੜਾ ਸਮਾਨ ਦੇ ਦੇਣ, ਕਿਉਂਕਿ ਉਹ ਪ੍ਰੋਪਰ ਆਪਾਂ ਨੂੰ ਚੀਜ਼ ਦੇਣੀ ਆ, ਐ ਵਧੀਆ ਟਿੱਚ ਵਿੱਚ ਕਰਕੇ ਦੇਣਗੇ।
ਹੂੰ,
ਤੇ ਆਪਣਾ ਹੁੰਦਲ ਸਾਹਿਬ ਹੋਰ ਕੋਈ ਰਾਇ ਕੁਛ?
ਇੱਕ ਮੈਂ ਕਹਿਣਾ ਸੀ ਕਿ
ਇਹ ਆਪਾਂ ਇੰਟਰਵਿਊ ਆ ਕਿ ਕੀ ਆ, ਇਹ ਮੈਨੂੰ ਸਮਝ ਨਹੀਂ ਆਉਂਦੀ।
ਅਸੀਂ ਚਰਚਾ ਹੀ ਕਰ ਰਹੇ ਕਿ ਨਾਲੇ ਤੁਹਾਡੀ ਜੋ ਚਰਚਾ ਨੂੰ ਪੰਜਾਬ ਵੀ ਸੁਣ ਰਿਹਾ ਕਿ ਕਿਵੇਂ ਤੁਸੀਂ
ਬ੍ਰੌਡਕਾਸਟ ਹੈ, ਅਸੀਂ ਤਾਂ ਗੱਲਾਂ ਕਰਨ ਲੱਗ ਜਾਂਦੇ ਮੈਮ।
ਨਹੀਂ ਆਪਾਂ ਕੀ ਆਪਾਂ ਆਪਾਂ ਸੁਨੇਹਾ ਕੀ ਦੇਣਾ ਹੁਣ ਵੀ ਅੱਜ ਅੱਜ ਕਿਹੜੇ ਪਿੰਡਾਂ 'ਚ ਜਾਣਾ ਉਹਨਾਂ ਨੂੰ ਦੱਸਣਾ, ਕਿਹੜੇ ਪਿੰਡਾਂ 'ਚ ਜਾਣਾ ਭਾਜੀ
ਪੂਰੀ ਪਲੈਨਿੰਗ ਹੈ। ਬਿਲਕੁਲ ਬਿਲਕੁਲ, ਕਿਹੜੇ ਪਿੰਡਾਂ 'ਚ ਜਾ ਰਹੇ ਹੋ ਤੇ ਨਾਲੇ ਜਿਨ੍ਹਾਂ ਲੋਕਾਂ ਦੇ ਘਰ ਜਿਹੜੇ ਢਹਿ ਗਏ ਨੇ ਉਹਨਾਂ ਦੀ ਵੀ ਮਦਦ
ਤੁਸੀਂ?
ਥੋੜਾ
ਕਰ ਰਹੇ ਹੋ।
ਆ ਮੈਨੂੰ
ਵੀਰੇ ਆ ਪਿੰਡਾਂ ਵਾਲਾ ਤਾਂ ਜੀ ਨਾ ਦੱਸੀਏ ਆਪਾਂ ਪਿੰਡ ਵਾਲਾ ਨਾਂ ਦਾ ਡਿਸਕੋ ਥ੍ਰੈਟ ਕਰਕੇ
ਆਪਾਂ ਪਿੰਡ ਵਾਲਾ ਨਾ ਡਿਸਕਲੋਜ਼ ਨਹੀਂ ਕਰ ਸਕਦੇ, ਤੁਹਾਨੂੰ ਨਾਲ ਨਾਲ ਦੱਸਾਂਗੇ ਥੋੜਾ ਆਪਾਂ।
ਹਲੋ, ਨਹੀਂ ਨਹੀਂ, ਆਪਾਂ ਪਿੰਡਾਂ ਵਾਲਾ
ਥ੍ਰੈਟ ਕਰਕੇ ਥੋੜਾ ਜਿਹਾ ਡਿਸਕਲੋਜ਼ ਨਾ ਕਰੀਏ ਬਾਈ, ਥ੍ਰੈਟ
ਹਾਂ, ਪਰ ਤੁਸੀਂ
ਬਣਿਆ ਪਿਆ ਚਾਰਟ ਸਾਡੇ ਕੋਲ।
ਸਿਕਿਉਰਿਟੀ ਰੀਜ਼ਨ ਹੈ।
ਇਹਨਾਂ ਨੇ ਤੁਸੀਂ ਨਾਲੋਂ ਨਾਲ ਹੀ ਚਲਾਉਣਾ ਹੁੰਦਾ।
ਹੜ੍ਹ ਪੀੜਤਾਂ ਨੂੰ ਲਗਾਤਾਰ ਮਿਲ ਰਹੇ ਹੋ, ਅਸੀਂ ਨਾਲੋਂ ਨਾਲ ਚੱਲਾਂਗੇ। ਤੇ ਨਾਲੇ ਇੱਕ ਹੋਰ ਚੀਜ਼ ਕੀ, ਹਾਂਜੀ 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 ਨਹੀਂ, ਲਾਈਵ ਲਾਈਵ ਨੇ।
ਚਲੋ ਨਹੀਂ, ਆ ਚਲਾਉਣਾ ਨਾਲੋਂ ਨਾਲ ਆ ਤੁਹਾਡਾ। ਤੁਹਾਡੇ ਪਤਾ ਕੀ ਆ, ਲਾਈਵ ਪਤਾ ਕੀ ਆ, ਜੇ ਨਾਲੋਂ ਨਾਲ ਚਲਾਉਣਾ ਆਪਾਂ ਪਿੰਡ ਪਹਿਲਾਂ ਉਹੀ ਪਿੰਡ ਆਪਾਂ ਕੀ ਦਾ ਆ ਗਿਆ ਸੰਗਾ ਬਾਹਰ ਕਰਨਾ, ਆਪਾਂ ਨਾ ਉਹੀ ਪਿੰਡ ਕਰੀਏ ਜਿਹੜੇ ਪਿੰਡ ਆਪਾਂ ਆਪਣਾ ਪ੍ਰੋਪਰ।
ਹਾਂਜੀ, ਹੂੰ
ਇੱਕ ਤਾਂ ਆਪਣੀ ਚਲੋ ਸਿਕਿਉਰਿਟੀ ਵਾਲਾ ਵੀ ਸਾਮਾ ਜਾਮਾ ਸਾਰਾ ਕੁਝ ਭਾਜੀ ਲਾ ਕੇ ਵੀ ਜਿੱਥੇ ਆਪਾਂ ਵੀ ਜਿਹੜੇ ਪਾਣੀ 'ਚ ਜਿਨ੍ਹਾਂ ਦੇ ਜ਼ਿਆਦਾ ਨੁਕਸਾਨ ਹੋਇਆ, ਪਹਿਲਾਂ ਆਪਾਂ ਉੱਥੇ ਚੱਲੀਏ, ਭਾਵੇਂ ਜਿੱਥੇ ਜ਼ਿਆਦਾ ਨੁਕਸਾਨ ਹੋਇਆ, ਠੀਕ ਆ। ਅੱਜ ਕਿਉਂਕਿ ਉਹਨਾਂ ਦੀ ਮਦਦ ਕਰਕੇ ਆਈਏ, ਰਾਸ਼ਨ ਤਾਂ ਸਾਰੀਆਂ ਐਨਜੀਓਆਂ ਪਹੁੰਚਾਈ ਜਾਂਦੀਆਂ ਵੀਰੇ, ਠੀਕ ਆ। ਤੇ ਆਪਾਂ ਅਸੀਂ ਜੀ ਇੱਕ ਚੀਜ਼, ਅਸੀਂ ਜੋ ਮਦਦ ਕਰ ਰਹੇ ਹਾਂ, ਅਸੀਂ ਮਾਇਆ ਦੀ ਕਰ ਰਹੇ ਹਾਂ, ਠੀਕ ਆ, ਕਿਉਂਕਿ ਮਾਇਆ ਪਤਾ ਲਿਕਵਿਡ ਹੁੰਦੀ ਆ, ਲਿਕਵਿਡ ਕਿਸੇ ਦੇ ਕੰਮ ਆ ਜਾਂਦਾ ਨਾਲੋਂ ਨਾਲ।
ਹੂੰ ਕਿਉਂਕਿ ਕਿਸੇ ਨੂੰ ਜ਼ਰੂਰੀ ਹੈ, ਲੋੜ ਅਨੁਸਾਰ ਵਰਤ ਲੈਂਦੇ,
ਹਾਂਜੀ ਹਾਂਜੀ ਹਾਂਜੀ। ਬਾਕੀ ਸਾਰੇ ਭਰਾ ਆ ਜੀ, ਝੋਟੇ ਜੱਟ, ਇਹ ਮੇਰਾ ਝੋਟਾ ਜਿਗਰੀ ਦਲੇਰ ਬੰਦਾ, ਠੀਕ ਆ, ਹਾਮੀ। ਮੈਂ ਤੈਨੂੰ ਇੱਕ ਗੱਲ ਕਹੀ, ਮੈਂ ਕਿਹਾ ਸਿਮਰਨ ਪੰਜ ਕੀਤਾ, ਜੇ ਦਸ ਵੀ ਲੱਗ ਗਿਆ ਪਿੱਛੇ ਨਾ ਹਟੀ। ਤੇ ਇਹ ਕਹਿੰਦਾ ਵੀ ਵੀਰੇ ਅਕਾਊਂਟ ਨੰਬਰ ਦਸ ਰੁਪਈਆ ਦੋ ਕਰੋੜ, ਹੁਣ ਇਹਦੀ ਗੱਲ ਆ, ਕਹਿੰਦਾ ਦੋ ਮਾਰਾਂ ਕਿ ਤਿੰਨ ਕਰੋੜ ਹੁਣੇ ਮਾਰਾਂ। ਮੈਂ ਕਿਹਾ ਜੇ ਵੱਧ ਵੀ ਗਿਆ, ਕਿਉਂਕਿ ਜੇ ਵੱਧ ਵੀ ਗਿਆ, ਠੀਕ ਆ, ਇੱਕ ਇਹਦੇ ਵਿੱਚ ਅਸੀਂ ਤਿੰਨ ਜਣੇ ਸੇਵਾ ਕੀਤੀ ਪਹਿਲਾਂ, ਹੁਣ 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 ਅਸੀਂ ਦੋਵੇਂ ਕਰ ਦਾਂਗੇ ਢਾਈ ਢਾਈ, ਜੇ ਦਸ ਵੀ ਦੇਣਾ ਪੈ ਗਿਆ ਢਾਈ
ਕਾਫਲਾ ਵੱਧ ਰਿਹਾ।
ਨਾ ਨਾ ਕੋਈ
ਤੇਰੇ ਜੋ ਮੈਂ ਢਾਈ ਮੇਰੇ ਤੋਂ ਹੁਣੇ ਚੱਕ ਲੈ ਕੇ ਬਾਬੇ ਦਾ ਨਾਮ ਡਟ ਕੇ ਸੇਵਾ ਕਰੀਏ ਬਸ, ਜਿੰਨੇ ਵੀ ਮੇਰੇ ਭਰਾ ਆ, ਠੀਕ ਆ। ਆਪਾਂ ਜੇ ਮੈਂ ਜਾਣਾ, ਮੇਰੇ ਸ਼ੋਅ ਆ, ਮੈਨੂੰ ਜਾਣਾ ਪਿਆ ਕਰੂਗਾ। ਤੁਸੀਂ ਮੈਂ ਕਹਿੰਦਾ ਤੁਹਾਡੇ ਤੋਂ ਰੁਕਿਆ ਵੀ ਜਾਂਦਾ ਭਾਜੀ, ਤੇ ਕੁਛ ਨਹੀਂ ਹੋਇਆ ਤੁਹਾਨੂੰ, ਤਕੜੇ ਹੋ ਕੇ ਕਰੋ ਸੇਵਾ। ਮੈਂ ਕਹਿੰਦਾ ਵੀਰੇ ਜਿੰਨੇ ਵੀ ਮੇਰੇ ਨਾਲ ਵਾਲੇ ਆ, ਠੀਕ ਹੈ, ਜਿਹੜੀ ਮੇਰੀ ਟੀਮ ਆ ਮੇਰੇ ਨਾਲ ਚੱਲ ਜਾਓ, ਤੁਹਾਡੇ ਤੋਂ ਰੁਕਿਆ ਵੀ ਜਾਂਦਾ ਤੇ ਗਰਾਊਂਡ ਤੁਸੀਂ ਮਹੀਨਾ ਬਸ ਵੀ ਆਪਣਾ ਸੇਵਾ ਕਰੀਏ, ਹਨਾ।
ਅੱਛਾ, ਕੱਲ ਤੁਸੀਂ ਜਦੋਂ ਲੋਕਾਂ ਦੇ ਘਰ ਜਾ ਰਹੇ ਸੀ ਬੜੇ, ਹਾਂ,
ਆ ਮੈਨੂੰ ਸਿਖਾ ਕੇ ਲਿਆਏ ਸੀ ਵੀ ਤੂੰ ਭਾਵ ਐਂ ਜੇ ਬੋਲਣ ਲੱਗ, ਤੇਜ਼ ਬੋਲਣ ਲੱਗ, ਉਹ ਮੇਰੇ ਤੋਂ ਬੋਲਿਆ ਹੀ ਐ ਜਾਂਦਾ ਯਾਰ।
ਅੱਛਾ, ਕੱਲ ਵੀ ਤੁਸੀਂ ਥੋੜੇ ਭਾਵੁਕ ਹੋ ਰਹੇ ਸੀ। ਤੁਸੀਂ ਇੱਕ ਇੰਨਾ ਅਮਾਉਂਟ ਸੋਚਿਆ ਸੀ ਇਸ ਘਰ 'ਚ ਇੰਨੇ ਪੈਸੇ ਦੇਣੇ, ਫਿਰ ਤੁਸੀਂ ਕਹਿੰਦੇ ਪੰਜਾਹ ਹਜ਼ਾਰ ਹੋਰ ਕੱਢੋ।
ਨਹੀਂ ਨਹੀਂ,
ਤੁਸੀਂ ਉਹ ਹਾਲਤ ਦੇ ਕੇ ਉਹ ਬੰਦੇ ਨੂੰ
ਹਾਲਤ ਕੀ ਜੀ, ਮੇਰੇ ਤੋਂ ਰਿਹਾ ਹੀ ਨਹੀਂ ਜਾਂਦਾ ਜੀ। ਪਤਾ ਕੀ ਆ ਯਾਰ, ਮੈਂ ਨਾ ਵੀਰੇ ਉੱਥੇ ਨਾ ਉਹਨਾਂ ਦੇ ਬੇਟੇ ਦੀ ਫੋਟੋ ਲੱਗੀ ਸੀ ਯਾਰ, ਹਨਾ, ਮੈਨੂੰ ਹਜੇ ਵੀ ਯਾਦ ਆ, ਸੋਨੀ
ਹਾਲਾਤ
ਸੋਨੂ ਸੋਨੂ
ਸੋਨੂ ਸੋਨੂ ਬਾਜਵਾ, ਮੇਰੇ ਦਿਮਾਗ 'ਚੋਂ ਹੀ ਨਹੀਂ ਗਈ ਫੋਟੋ ਯਾਰ।
ਬਾਜਵਾ
ਯਾਰ ਵੇਖੀ, ਦੋ ਮਾਂ ਕੱਲਾ ਪੁੱਤ ਯਾਰ ਉਹਨਾਂ ਦਾ ਵਿਚਾਰਾ, ਉਹਨਾਂ ਨੂੰ ਖਾਣ ਵਾਸਤੇ, ਠੀਕ ਆ, ਗਰੀਬ ਪਰਿਵਾਰ, ਠੀਕ ਆ, ਜਾਂ ਤਾਂ ਕੁਝ ਹੋਵੇ ਨਾ ਵੀ ਸਿਸਟਮ ਹੋਵੇ ਵੀ ਕੋਈ ਦਿੱਕਤ ਨਹੀਂ।
ਉਹ ਤਾਂ ਮੈਮ ਤੁਸੀਂ ਸਭ ਬਹੁਤ ਵਧੀਆ ਕੀਤਾ ਜਿਹੜਾ ਸਾਨੂੰ ਲੈ ਕੇ ਉੱਥੇ
ਤੁਸੀਂ ਇੱਕ ਗੱਲ ਸੁਣੋਗੇ, ਮੈਂ ਕਹਿਣਾ ਭੈਣੇ ਮੈਂ ਤੇਰੇ ਹੱਥ ਜੋੜਦਾ, ਐਵੇਂ ਦੀ ਥਾਂ ਤੇ ਸੇਵਾ ਲਵਾਓ, ਕਿਉਂਕਿ ਉਥੇ ਵੀਰੇ ਕਮਰਾ ਵੇਖਿਆ ਸੀ, ਚੱਕੜ ਦੇਖਿਆ ਸੀ, ਚੱਕੜ ਗਾਰਾ, ਕਹਿੰਦੇ ਮੱਝਾਂ ਦੇ ਨਾਲ ਸੋ ਰਿਹਾ ਉਹ।
ਮੱਝਾਂ ਵਾਲੇ ਕਮਰੇ 'ਚ ਸੌਂਦੇ।
ਮੇਰਾ ਤਾਂ ਨਾ ਅੰਦਰ ਹੀ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ, ਮੇਰਾ ਮੇਰਾ ਤਾਂ ਹੋਰ ਹੀ ਸਿਸਟਮ ਹੋ ਜਾਂਦਾ, ਮੈਨੂੰ ਤਾਂ ਪਤਾ ਨਹੀਂ। ਪਰ ਚਲੋ ਵਾਹਿਗੁਰੂ ਉਹ ਦਾਤੇ ਦਾ, ਧੰਨ ਗੁਰੂ ਰਾਮਦਾਸ, ਗੁਰੂਆਂ ਦੀ ਨਗਰੀਆਂ, ਤੇ ਬਾ ਆਪਾਂ ਖਿੱਚੀਏ ਕੰਮ ਹੁਣ ਤਕੜੇ ਹੋ ਕੇ, ਠੀਕ ਆ।
ਹਾਂ, ਠੀਕ ਹੈ ਮੈਮ।
ਤੇ ਹੋਰ ਵੀ ਬਥੇਰੇ, ਅਸੀਂ ਫਿਰੋਜ਼ਪੁਰ ਚ ਵੀ ਇੱਕ ਪਰਿਵਾਰ ਕਵਰ ਕੀਤਾ ਕਿ ਦੋ ਭਰਾ ਨੇ, ਦੋ ਹਜ਼ਾਰ ਤੇਈ ਚ ਜਿਹੜੇ ਹੜ੍ਹ ਆਏ ਉਹਨਾਂ ਚ ਉਹਨਾਂ ਦਾ ਪੱਕਾ ਮਕਾਨ ਜੋ ਸੀ ਉਹ ਵਹਿ ਗਿਆ, ਝੌਂਪੜੀ 'ਚ ਰਹਿ ਰਹੇ ਸੀ ਬਿੱਲਾ ਸਿੰਘ ਤੇ ਗੁਲਜ਼ਾਰ ਸਿੰਘ ਜੀ, ਤੇ ਹੁਣ ਉਹ ਸਿਵਿਆਂ ਦੇ ਕੰਢੇ ਤੇ ਆਪਣੀ ਝੌਂਪੜੀ ਪਾ ਕੇ, ਟੈਂਟ ਪਾ ਕੇ ਰਹਿ ਰਹੇ ਨੇ। ਇਸ ਤਰ੍ਹਾਂ ਦੇ ਬਹੁਤ
ਵਾਹ ਰੱਬਾ
ਉਹ ਕਿੰਨੀ ਕੁ ਦੂਰ ਹੈ ਮੈਮ ਉਰੋਂ?
ਸਾਰੇ। ਫਿਰੋਜ਼ਪੁਰ ਜ਼ੀਰਾ ਹਲਕੇ ਚ ਪੈਂਦਾ ਉਹਨਾਂ ਦਾ।
ਯਾਰ, ਚਲੋ ਉੱਥੇ ਚਲੋ ਯਾਰ।
ਅਗਲੀ ਸ਼ਿਫਟ, ਅਗਲੀ ਸ਼ਿਫਟ ਬਾਈ ਜੀ ਉੱਥੇ ਚਲੋ।
ਹੈ ਨਹੀਂ, ਫਿਰ ਸੇਵਾ ਤਾਂ ਭੇਜ ਦਈਏ ਇੱਕ ਬੰਦਾ ਹੈ ਕੋਈ ਦੋ ਲੱਖ ਰੁਪਏ ਸਾਡੇ ਆਪਾਂ ਆਪਾਂ ਜਾ ਕੇ ਸੇਵਾ ਹੈ ਸੇਵਾ ਸੇਵਾ ਭੇਜ ਦਿੰਨੇ ਆ।
ਸੇ ਜਿਹੜਾ ਜਿਹੜਾ ਜ਼ਿਆਦਾ ਉਹਨੂੰ ਅਸੀਂ ਮੈਮ ਸੇ ਸੇਵਾ ਭੇਜ ਦਿੰਦੇ ਆ ਜੀ ਅਸੀਂ।
ਉਹਨਾਂ ਨੂੰ ਅਗਰ ਥੋੜਾ ਬਹੁਤ ਘਰ ਦਾ ਅਗਰ ਹੋ ਜਾਏ।
ਹਾਂ, ਉਹ ਮੈਮ ਤੁਸੀਂ ਅਸੀਂ ਜਾਂ ਜੋ ਜੋ ਤੁਸੀਂ ਅਗਲੀ ਸ਼ਿਫਟ ਹੈ ਜਾਂ ਤਾਂ ਅਸੀਂ ਉੱਥੇ ਅਗਲੀ ਸ਼ਿਫਟ ਜਾਵਾਂਗੇ, ਜੇ ਜ਼ਿਆਦਾ ਆਏ ਮੈਮ ਅਸੀਂ ਹੁਣੇ ਕੋਈ ਤੂੰ ਤੁਹਾਡਾ ਲਾ ਦਿਓ, ਅਸੀਂ ਦੋ ਲੱਖ ਰੁਪਇਆ ਸਾਡੇ ਵੱਲੋਂ ਹੁਣੇ ਐਲਾਨ ਕਰਦੇ ਹਾਂ
ਦੋ ਪੰਜ ਲੱਖ ਰੁਪਏ ਭੇਜੋ ਯਾਰ। ਹਾਂ ਹਾਂ,
ਉੱਥੇ ਸ਼ਮਸ਼ਾਨ
ਅਸੀਂ।
ਪੰਜ ਲੱਖ ਫੜਾ ਕੇ ਆਓ
ਹਾਂ,
ਘਾਟ ਦੇ ਕੋਲ ਕੰਢੇ ਤੇ, ਸ਼ਮਸ਼ਾਨ ਘਾਟ ਦੇ ਅੰਦਰ ਕਈ ਪਰਿਵਾਰ ਰਹਿ ਰਹੇ ਨੇ।
ਯਾਰ।
ਅਸੀਂ ਉਹਨਾਂ ਦੇ
ਕੋਈ ਨਾਂ ਦੱਸੂਗਾ ਉੱਥੇ ਆਪ ਜਾ ਕੇ ਸਤਨਾਮ ਵਾਹਿਗੁਰੂ ਆ, ਹੋਰ ਤਰ੍ਹਾਂ ਦਾ
ਜਾ ਕੇ ਆਵਾਂਗੇ ਮੈਮ ਅਸੀਂ।
ਬਿਲਕੁਲ ਬਿਲਕੁਲ ਬਿਲਕੁਲ।
ਹੋਰ ਬਹਿਣਾ।
ਤੇ ਨਾਲੇ ਇੱਕ ਇੱਕ Mankirt ਜੀ ਕਿ ਤੁਹਾਨੂੰ ਥ੍ਰੈਟ ਵੀ ਆਇਆ, ਪਰ ਉਸ ਦੇ ਬਾਵਜੂਦ ਤੁਸੀਂ
ਉਹ ਥ੍ਰੈਟ ਬਾਬੇ ਦੀ ਮੇਰਾ ਬਾਪੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਥ੍ਰੈਟ ਹੁਣ ਥ੍ਰੈਟਾਂ ਥਰੂਟਾਂ ਨੂੰ ਐ- ਕਿਸੇ ਦੀ ਐਸੀ ਤੇ ਐਸੀ, ਬਾਬੇ ਦੀ ਮਿਹਰ ਆ, ਕਰੀ ਪੰਜਾਬ ਬਚਾਈਏ, ਥ੍ਰੈਟਾਂ ਥਰੂਟਾਂ ਆਪੇ ਜੁਲਝਦੇ ਰਵਾਂਗੇ।
ਨਾਲੇ ਤੁਹਾਡੇ ਵਰਗੇ ਨੌਜਵਾਨ ਸੈਲੀਬ੍ਰਿਟੀਜ਼ ਬਹੁਤ ਅੱਗੇ ਆ ਰਹੇ ਨੇ, ਤੁਸੀਂ ਸਰਕਾਰਾਂ ਦੀ ਭੂਮਿਕਾ ਨੂੰ ਦੇਖ ਕੇ।
ਨਹੀਂ, ਉਹ ਮੇਰੀ ਗੱਲ ਸੁਣੋ, ਉੱਥੇ ਉੱਥੇ ਸਿਵਿਆਂ 'ਚ ਰਹਿ ਰਹੇ ਨੇ?
ਜ਼ੀਰਾ ਚੋਂ ਪੈਂਦਾ ਹੈ ਬਸਤੀ ਗਰੀਬ ਵਾਲਾ।
ਨਹੀਂ, ਉਹਨਾਂ ਦੇ ਬੱਚੇ ਬੱਚੇ ਵੀ ਆ, ਬੱਚੇ ਵੀ ਆ
ਜ਼ੀਰਾ ਸਾਬੀ ਕਿੱਥੇ ਹੈ?
ਉਹਨਾਂ ਦੇ ਹਾਂਜੀ ਇੱਕ ਬੇਟਾ ਹੈ ਉਹਨਾਂ ਦਾ ਇੱਕ ਛੋਟਾ, ਪਰ ਅਜੇ ਉਹ ਕਮਾਉਣ ਜੋਗਾ ਨਹੀਂ ਹੈ।
ਸਾਬੀ, ਸਾਬੀ ਕਿੱਥੇ ਹੈ?
ਕੱਲ ਕੱਲ ਪੁੱਛਿਆ ਸੀ ਪਿੰਡ ਹੋਈ।
ਉਹ ਕਹਿੰਦੇ ਕਿ ਅਸੀਂ ਨਾਰਮਲ ਤੌਰ ਤੇ ਸਿਵਿਆਂ ਵੱਲ ਦੇਖ ਕੇ ਵੀ ਨਹੀਂ ਲੰਘਦੇ, ਪਰ ਅੱਜ ਅਸੀਂ ਸਿਵਿਆਂ 'ਚ ਰਹਿ ਰਹੇ।
ਯਾਰ ਇੱਕ ਨਾ ਹੱਲ ਪਤਾ ਕੀ ਹੋਣਾ ਚਾਹੀਦਾ ਹੈ? ਹੱਲ ਹੋਣੇ ਯਾਰ ਸਾਡੇ ਨਾ ਸਾਡੇ ਪਤਾ ਕੀ ਆ, ਸਾਡਾ ਸਾ- ਆ- ਆਪਣਾ ਆਪਣਾ ਪਤਾ ਮੈਂ ਕੈਮਰੇ ਦੇ ਮਾਧਿਅਮ ਰਾਹੀਂ ਕੈਮਰੇ ਦੇ ਮਾਧਿਅਮ ਰਾਹੀਂ ਫਿਰ ਕਹਿਣਾ, ਸਾਡਾ ਸੀਐਮ, ਮੈਂ ਬਹੁਤ ਵਾਰੀ ਕਿਹਾ, ਸਾਡਾ ਸੀਐਮ ਸੱਚੀ ਘੈਂਟ ਬੰਦਾ, ਠੀਕ ਆ।
ਮੈਮ ਤੁਸੀਂ ਐਡਰੈਸ ਦਿਓ ਸਾਨੂੰ ਟੀਮ ਨੂੰ ਨਾ। ਖਾਲਸਾ ਜੀ
ਸੀਐਮ ਸਾਹਿਬ ਆ ਚੀਜ਼ਾਂ ਵੀ ਆ ਹੁਣ
ਉਹ ਬਿਮਾਰ ਹੋਣ ਕਰਕੇ ਜਾਂ ਤਾਂ ਉੱਧਰ ਉਹ ਹੋ ਗਿਆ।
ਨਹੀਂ ਨਹੀਂ ਸਾਹਿਬ, ਉਹ ਸੀਐਮ ਸਾਹਿਬ ਉਹ ਬਿਮਾਰ ਹੋ ਕੇ ਬਾਬਾ ਉਹਨਾਂ ਨੂੰ ਛੇਤੀ ਸਹੀ ਕਰੇ, ਠੀਕ ਹੋ ਕੇ ਆਉਣ।
ਹਾਂ
ਤੇ ਆ ਆ ਚੀਜ਼ਾਂ ਵੀ ਆਪਾਂ ਨਾ ਵੀ ਵੀ ਸਾਰੇ ਕੱਲਾ ਮੈਂ ਆਪ- ਆਪਾਂ ਲੱਗੇ ਹੋਏ ਆ, ਹੋਰ ਵੀ ਨੌਜ ਆ ਕਰਿਓ ਮਾਈਕ ਇੱਧਰ। ਵੀਰੇ ਮੇਰੀ ਗੱਲ ਸੁਣੋ, ਐਨ ਆਰ ਆਈ ਵਾਲਿਓ, ਆ ਹੁਣ ਲੋੜ ਆ ਯਾਰ, ਆ ਜਾਓ ਯਾਰ, ਠੀਕ ਆ। ਜਦੋਂ ਯਾਰ ਕੋਈ ਵਿਚਾਰੇ ਮਰ ਮੁਰ ਗਏ ਕੋਈ ਫੇਰ ਆਉਂਗੇ ਯਾਰ, ਠੀਕ ਆ। ਹੁਣ ਲੋੜ ਆ, ਆਪਦੀਆਂ ਟਿਕਟਾਂ ਕਰਾਓ, ਉਗਰਾਹੀਆਂ ਕਰੋ ਯਾਰ, ਜਿੰਨੇ ਜਿੰਨੇ ਪੈਸੇ ਜੁੜਦੇ ਆ ਯਾਰ, ਰਲ ਮਿਲ ਕੇ ਕਰੀਏ, ਠੀਕ ਆ।
ਸਾਬੀ ਵੀਰੇ,
ਕਿੰਨੇ ਕੁ ਪਰਿਵਾਰ ਹੋਣਗੇ ਜੀਰੇ ਜਾਂ
ਵੀਰੇ
ਅਗਰ
ਅ- ਵੀਰੇ?
ਜੀਰੇ ਦਾ ਪਰਿਵਾਰ ਹੈ ਇੱਕ।
ਹਰ ਕੋਈ ਇੱਕ ਇੱਕ ਪਰਿਵਾਰ ਦੀ ਜ਼ਿੰਮੇਵਾਰੀ ਲਵੇ ਤੇ ਕਿੰਨਾ ਵਧੀਆ ਹੋ ਜਾਏ। ਇੱਕ ਜ਼ੀਰਾ ਦਾ ਇੱਕ ਪਰਿਵਾਰ ਹੈ ਜੋ ਸਿਵਿਆਂ 'ਚ
ਨਹੀਂ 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 ਇੱਕ ਮੈਮ ਇੱਕ ਜ਼ੀਰੇ ਵਾਲਾ ਪਰਿਵਾਰ ਕਿਹੜਾ ਤੁਸੀਂ ਦੱਸਦੇ ਸੀ?
ਯਾਰ ਕਹਿੰਦੇ ਸਿਵਿਆਂ 'ਚ ਰਹਿ ਰਹੇ ਹੋ।
ਕਿਹੜਾ ਪਰਿਵਾਰ ਹੈ? ਕਿਹੜਾ ਪਿੰਡ ਹੈ ਜੀਰੇ ਦਾ? ਦੱਸ, ਆਪਾਂ ਪੈਸੇ ਭੇਜਣੇ ਹੁਣੇ
ਬਸਤੀ ਗਰੀਬ ਵਾਲਾ, ਬਸਤੀ ਗਰੀਬ ਵਾਲਾ
ਬਸਤੀ ਗਰੀਬ ਵਾਲਾ ਪਿੰਡ ਹੈਗਾ, ਹਾਂਜੀ, ਜੀਰੇ ਨਾਲ।
ਉੱਥੇ ਨਾ, ਉਸ ਸੇਵਿਆਂ 'ਚ ਕਹਿੰਦੇ
ਸਿਵਿਆਂ
ਨਹੀਂ, ਬਸਤੀ ਆ ਕੇ ਪਿੰਡ ਆ?
ਰਹਿ ਰਹੇ ਆ ਉੱਥੇ, ਪਤਾ ਕਰੋ
ਨਹੀਂ, ਪਿੰਡ ਦਾ ਨਾਮ ਹੈ ਬਸਤੀ ਗਰੀਬ ਵਾਲਾ।
ਸੈਬੀ ਯਾਰ, ਪਤਾ ਕਰੋ, ਆਪਾਂ ਪੈਸੇ ਭੇਜਣੇ ਹੁਣੇ।
ਮੈਂ ਕਰਾ ਲੈਂਦਾ ਜੀ, ਕਰ ਲੈਂਦਾ,
ਹਾਂ
ਠੀਕ ਹੈ, ਐਲਾਨ ਕਰਤਾ ਉਹਨੇ
ਬਿੱਲਾ
ਹੁਣੇ ਪਤਾ ਕਰ ਲੈਂਦਾ।
ਮੈਡਮ ਨੂੰ।
ਸਿੰਘ ਤੇ ਗੁਲਜ਼ਾਰ ਸਿੰਘ ਦੋ ਭਰਾ ਨੇ ਸਕੇ,
ਹਾਂ,
ਕੀ ਨਾਮ ਦੱਸਿਆ ਮੈਂ?
ਬਿੱਲਾ ਸਿੰਘ ਤੇ
ਤੇ ਗੁਲਜ਼ਾਰ ਸਿੰਘ।
ਗੁਲਜ਼ਾਰ
ਠੀਕ ਹੈ ਮੈਮ,
ਗੁਲਜ਼ਾਰ ਸਿੰਘ।
ਸਿੰਘ ਉੱਥੇ ਕਰੋ ਯਾਰ, ਆਪਾਂ ਪੈਸੇ ਭੇਜੀਏ ਦੋ ਦੋ
ਮੈਂ ਕਰ ਲੈਂਦਾ।
ਆਪਾਂ ਤੁਹਾਨੂੰ ਉਹਨਾਂ ਦੇ
ਨਹੀਂ ਚਲੋ
ਲੱਖ ਰੁਪਇਆ ਨਾ, ਜਿੰਨੇ ਪਰਿਵਾਰ ਹੈ
ਫਿਲਹਾਲ ਪਤੇ ਪਤਾ
ਆ ਆਪ ਆਪਾਂ ਕਰੀਏ, ਪਤਾ ਕੀ ਆ, ਆਪਾਂ Interview ਤੇ ਜ਼ਿਆਦਾ ਟਾਈਮ ਨਾ ਲਾਈਏ, ਪਿੰਡਾਂ 'ਚ ਵੜੀਏ, ਹਨੇਰਾ ਹੋਇਆ ਨਾ।
ਸਾਰਿਆਂ ਨੂੰ ਕਹਿ ਦਿਓ। ਹਾਂ
ਅੱਛਾ ਮੇਰੀ ਗੱਲ ਸੁਣ ਲਓ, ਕੈਮਰੇ ਵਾਲਾ ਇੱਧਰ ਆਓ ਵੀਰੇ।
ਇੱਕ ਅਪੀਲ ਤੁਸੀਂ ਕਰਨੀ ਸੀ।
ਮੈਂ ਆਹ ਦੇਖੋ ਮੇਰੇ ਦੋਵੇਂ ਹੱਥ ਜੋੜ ਕੇ, ਮੇਰੇ ਐਨ ਆਰ ਆਈ ਜਿਹੜੇ ਮੇਰੇ ਭਰਾ ਸਾਰੇ ਸੇਵਾ ਕਰ ਰਹੇ ਆ, ਜਿਹੜੇ ਆਪਣੇ ਨੌਜਵਾਨ ਮੁੰਡੇ ਨੇ, ਠੀਕ ਆ। ਮੈਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਬੇਨਤੀ ਕਰਦਾ, ਆਓ ਯਾਰ ਇੱਕ ਵਾਰੀ, ਠੀਕ ਆ, ਗਰਾਈਆਂ ਕਰਕੇ ਲੋਨ ਚੱਕ ਲਓ ਯਾਰ, ਲੋਨ ਲੂਨ ਚੱਕ ਕੇ ਇੱਕ ਵਾਰੀ ਆ ਜਾਓ, ਠੀਕ ਆ, ਰਲ ਮਿਲ ਕੇ ਲਾ ਦਾਂਗੇ ਲੋਨ ਲੂਨ, ਠੀਕ ਆ। ਹੁਣ ਲੋੜ ਆ ਪੰਜਾਬ ਦੀ, ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਭਾਜੀ, ਤੁਹਾਡੇ ਜਿੰਨਿਆਂ ਦੇ ਰਿਸ਼ਤੇਦਾਰ ਨੇ ਸਾਰਿਆਂ ਨੂੰ ਕਹੋ ਯਾਰ, ਕਿਉਂਕਿ ਬਾਹਰ ਵਾਲਾ ਬੰਦਾ ਸਹਿੰਦਾ ਹੁੰਦਾ, ਰੁਪਈਆ ਹੁੰਦਾ ਚੰਗਾ, ਠੀਕ ਆ। ਆਓ, ਗੱਡੀਆਂ ਗੁੱਡੀਆਂ ਹੈਗੀਆਂ, ਇੱਕ ਵਾਰੀ ਟਪਾ ਦਿਓ, ਪੈਸਾ ਲਾ ਦਿਓ, ਦੁਬਾਰਾ ਬਣਾ ਲਿਓ। ਅੱਜ ਦੇ ਟਾਈਮ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨਾਲ ਖੜਨ ਦਾ ਆਪਣਾ ਫਰਜ਼ ਆ, ਸੋ ਰਲ ਮਿਲ ਕੇ ਖੜੀਏ। ਅੱਛਾ, ਤਾਂ ਸਾਡਾ ਸੀਐਮ ਸਾਹਿਬ, ਮੈਂ ਕਹਿੰਦਾ ਮਾਨ ਸਾਹਿਬ, ਭਗਵੰਤ ਮਾਨ ਸਾਡੀ ਇੰਡਸਟਰੀ ਦਾ ਹੀਰਾ, ਝੋਟਾ ਜੱਟ ਆ, ਠੀਕ ਆ। ਮਾਨ ਸਾਹਿਬ, ਇੱਕ ਰਿਕੁਐਸਟ ਆ, ਆਪ ਆਪਣੇ ਜਿਹੜੇ ਕਰਜ਼ੇ ਹੋਣਗੇ ਨਾ, ਇਹ ਕਰਜ਼ੇ ਆਪਾਂ ਮਾਫ, ਤੁਸੀਂ ਬਸ ਮੈਂ ਤੁਹਾਨੂੰ ਕਹਿ ਤਾ, ਆਪਾਂ ਕਰਨੇ ਹੀ ਕਰਨੇ ਆ, ਠੀਕ ਆ। ਮੇਰੀ ਰਿਕੁਐਸਟ ਆ ਤੁਹਾਨੂੰ, ਭਰਾ ਦੇ ਤੋਂ ਨਹੀਂ, ਮਾਨ ਸਾਹਿਬ ਕਰਨਗੇ, ਬਸ ਕਰਜ਼ੇ ਮਾਫ ਹੋ ਗਏ ਫਿਰ ਰਹਿਤ ਮਿਲ ਜੂਗੀ ਨਾ ਲੋਕਾਂ ਨੂੰ।
ਭਰਾ ਦੇ ਤੌਰ ਤੇ ਜਿੰਨਾ ਕੁ ਆਪਣਾ।
ਬਿਲਕੁਲ, ਬਹੁਤ ਵੱਡੀ, ਬਹੁਤ
ਬਸ ਆਹ ਨਾ ਹੋਵੇ ਨਾ ਆਪਾਂ ਪੈਸੇ ਦੇਈ ਜਾਈਏ ਵਿਚਾਰਿਆਂ ਦੇ ਕਰਜ਼ੇ ਉਧਰ ਵਿਚਾਰੇ ਚੀਜ਼ ਲੋਕਾਂ ਦਾ ਸਰੇ ਹੋ ਵੀ ਸਲੀਪ ਕਿੱਥੇ ਕਰ ਰਹੇ ਲੋਕੀ, ਸੋ ਕਿੱਥੇ ਰਹੇ ਆ।
ਕਿਤੇ ਤਰਪਾਲਾਂ ਪਾ ਕੇ ਉੱਪਰ ਇਸ ਤਰ੍ਹਾਂ ਦੇ,
ਉਹ ਯਾਰ ਬੜਾ
ਬੜਾ ਬੁਰਾ ਹਾਲ ਹੈ।
ਬਹੁਤ ਬੁਰਾ ਹਾਲ ਹੈ। ਸੋ ਬਿਲਕੁਲ ਧੰਨਵਾਦ ਤੁਹਾਡੇ ਵਰਗੇ ਲੋਕਾਂ ਦਾ ਕਿ ਤੁਸੀਂ ਅੱਗੇ ਆ ਰਹੇ ਹੋ
ਅਗਲੀ ਬਾਈ
ਨਾ ਨਾ ਸਾਡੇ ਵਰਗੇ ਲੋਕਾਂ ਦਾ ਕੀ ਫਿੱਟੇ ਮੂੰਹ ਦਰਲਾਨ ਤਾਂ ਸਾਡੇ ਤੇ ਜੇ ਅਸੀਂ ਨਾ ਆਈਏ ਯਾਰ।
ਪੰਜਾਬ ਦੀ ਸੇਵਾ ਦੇ।
ਸਾਡਾ ਸਾਨੂੰ ਅਸੀਂ ਪੰਜਾਬ ਦੇ ਬੱਚ- ਸਾਡਾ ਪੰਜਾਬ ਦਾ ਪੰਜਾਬ ਨੇ ਬਣਾਇਆ ਸਾਨੂੰ, ਕਿਉਂ ਭਾਜੀ?
ਨਾਲੇ ਤੁਸੀਂ ਸਿਰਫ ਨਾਲੇ ਨਾਲੇ ਤੁਸੀਂ ਸਿਰਫ ਪੈਸੇ ਨਹੀਂ ਭੇਜੇ, ਤੁਸੀਂ ਆਪ ਗਰਾਊਂਡ 'ਚ ਜਾ ਕੇ ਜੋ ਹੈ ਹਾਲਾਤਾਂ ਬਾਰੇ ਪੁੱਛ ਰਹੇ ਹੋ ਜਾ ਕੇ।
ਹੋਰ ਸੁਣਾਓ। ਆਪਾਂ ਆਪਾਂ ਵੀ ਕਰ ਲਈਏ ਬਾਈਟ, ਫਿਰ ਆਪਾਂ
ਤਾਂ ਬਿਲਕੁਲ Mankirt
ਚਲੋ,
ਆਪਾਂ ਨਾ ਇਕੱਠੀ ਕਰੀਏ।
Aulakh ਜੋ ਸੀ ਲਗਾਤਾਰ ਜੋ ਹੈ ਪੰਜਾਬ ਦੇ ਪਿੰਡਾਂ 'ਚ ਜਾ ਰਹੇ ਨੇ, ਸੇਵਾ ਨਿਭਾ ਰਹੇ ਨੇ, ਵੱਡੀ ਸੇਵਾ। ਤੇ ਤੁਸੀਂ ਇਸ ਤੇ ਕੀ ਕੋਈ ਕਮੈਂਟ ਕਰਕੇ ਜ਼ਰੂਰ ਦੱਸੋ।
ਆਓ, ਤੁਸੀਂ ਪਤਾ ਕੀ ਆ, ਆਪਾਂ ਤੇ ਪਿੰਡਾਂ ਦੇ ਵੀ ਨਾਲ ਹੋਣਾ।
ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, ਦੈਨਿਕ ਸਵੇਰਾ, ਅੰਮ੍ਰਿਤਸਰ।